ਮਿੰਟੂ ਜੀ, ਕੱਲ੍ਹ ਖਬਰਾਂ ਆ ਰਹੀਆਂ ਸੀ ਕਿ ਕੇਜਰੀਵਾਲ ਸਾਹਿਬ ਨੇ ਅੱਜ ਆਉਣਾ ਤੇ ਸਾਰੇ ਇਲਾਕੇ ਦੇ ਵਿੱਚ ਇਹ ਸੀਗਾ ਕਿ ਆਉਣਗੇ, ਕੀ ਕਹਿਣਗੇ, ਕੁਛ ਨਵਾਂ ਕੋਈ ਮਦਦ ਕਿਸ ਤਰ੍ਹਾਂ ਦੀ ਦੇ ਕੇ ਜਾਣਗੇ, ਉਹਦਾ ਵੀ ਥੋੜ੍ਹਾ ਜਿਹਾ ਸੀਗਾ ਤੇ ਨਾਲ ਨਾਲ ਇਹ ਸੀਗਾ ਕਿ ਮਾਨ ਸਾਹਿਬ ਨਾਲ ਆਉਣਗੇ, ਪਰ ਅਚਾਨਕ ਹੀ ਖਬਰ ਆ ਰਹੀ ਹੈ ਕਿ ਮਾਨ ਸਾਹਿਬ ਦੀ ਸਿਹਤ ਕਹਿੰਦੇ ਵੀ ਬਹੁਤ ਵਿਗੜ ਗਈ ਹੈ, ਜਾਂਚ ਟੀਮਾਂ ਲੱਗੀਆਂ ਹੋਈਆਂ ਨੇ ਤੇ ਕੇਜਰੀਵਾਲ ਸਾਹਿਬ ਤੇ ਪਹਿਲਾਂ ਉਹਨਾਂ ਦੀ ਸਿਹਤ ਦਾ ਪਤਾ ਲੈਣ ਚਲੇ ਗਏ।
ਨਹੀਂ ਵੇਖੋ, ਮੈਂ ਸਿਹਤ ਬਾਰੇ ਕਦੇ ਕਿਸੇ ਦੇ ਟਿੱਪਣੀ ਨਹੀਂ ਕੀਤੀ, ਪਰ ਉਹਦਾ ਕਿ ਸਿਹਤ ਵਿਗੜ ਗਈ ਤੇ ਇਦਾਂ ਇਹ ਹੁੰਦਾ ਕਿ ਇੱਕ ਹੋਰ ਵਿਗੜ ਗਈ, ਵਿਗੜ ਗਈ ਹੈ ਥੋੜੇ ਦਿਨਾਂ ਤੋਂ, ਹਨਾ, ਪੀਣੀ ਪਈ ਹੈ ਥੋੜੇ ਦਿਨਾਂ ਤੋਂ ਵਿਗੜ ਗਈ, ਉਹ ਵੀ ਇੱਕ ਵਿਗੜ ਗਈ ਹੁੰਦੀ ਹੈ ਨਾ।
ਹਾਂਜੀ, ਨਹੀਂ ਟਿੱਪਣੀ ਨਹੀਂ, ਆਪਾਂ ਤਾਂ ਜੋ ਖਬਰ ਉਹ ਸਾਂਝੀ ਕਰ ਰਹੇ ਹਾਂ ਜੀ। ਹੂੰ ਥੋੜੇ ਜੀ। ਹੂੰ
ਹੁਣ ਦੇਖੋ, ਗੱਲ ਇਹ ਹੈ ਜਨਾਬ ਕਿ ਅਰਵਿੰਦ ਕੇਜਰੀਵਾਲ ਅਤੇ ਦੂਸਰਾ ਸਭ ਤੋਂ ਮਹੱਤਵਪੂਰਨ ਦੌਰਾ ਸੀ ਅੱਜ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਦਾ।
ਚੌਹਾਨ ਹੋਰਾਂ ਦਾ ਜੀ।
ਇਹ ਦੋ ਮਹੱਤਵਪੂਰਨ ਦੌਰੇ ਸੀਗੇ ਜਿਨ੍ਹਾਂ ਦੇ ਵਿੱਚ ਮਾਨ ਸਾਹਿਬ ਨੂੰ ਸ਼ਿਵਰਾਜ ਸਿੰਘ ਚੌਹਾਨ ਵਾਲੇ ਦੌਰੇ 'ਚ ਕਹਿ ਲਓ ਕਿ ਬਤੌਰ ਪ੍ਰੋਟੋਕਾਲ ਹੀ ਕਹਿ ਲਓ ਜਾਂ ਇਖਲਾਕੀ ਤੌਰ ਤੇ ਵੀ ਆਪਾਂ ਕਹੀਏ, ਕਿਉਂਕਿ ਮੁੱਖ ਮੰਤਰੀ ਨੇ, ਰਿਪਰੈਜ਼ੈਂਟ ਕਰਦੇ ਨੇ ਉਹ ਪੰਜਾਬ ਨੂੰ, ਉਹਨਾਂ ਨੇ ਜਾ ਕੇ ਗੱਲ ਰੱਖਣੀ ਸੀ।
ਬਿਲਕੁਲ। ਹੂੰ ਮੁੱਖ ਮੰਤਰੀ ਨੇ ਜੀ। ਜੀ ਜੀ।
ਪਰ ਐਨ ਮੌਕੇ ਤੇ ਤੁਸੀਂ ਵੇਖੋ ਕਿ ਖੁੱਡੀਆਂ ਸਾਹਿਬ ਤੇ ਧਾਲੀਵਾਲ ਸਾਹਿਬ ਗਏ ਨੇ।
ਹੂੰ
ਦੇਖ ਲਓ, ਧਾਲੀਵਾਲ ਸਾਹਿਬ ਨੂੰ ਇਹਨਾਂ ਨੇ ਮੰਤਰੀ ਮੰਡਲ ਚੋਂ ਤੇ ਕੱਢ ਦਿੱਤਾ, ਪਰ ਤਜਰਬਾ ਹਾਲੇ ਵੀ ਤਗੜਾ ਹੀ ਆ ਕਿ ਕੇਂਦਰੀ ਖੇਤੀ ਮੰਤਰੀ ਦੇ ਸਾਹਮਣੇ ਜੋ ਪ੍ਰੈਜੈਂਟੇਸ਼ਨ ਦੇਣੀ ਆ ਉਹਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ।
ਜੀ, ਬਿਲਕੁਲ ਨਾਲ ਨਾਲ ਦੇ ਹੂੰ ਜੀ।
ਪਰ ਇੱਕ ਮੈਂ ਹੋਰ ਆ ਹੁਣੇ ਮੈਂ ਦੋ ਲਾਈਨਾਂ ਵੀ ਲਿਖੀਆਂ ਨੇ ਆਪਦੇ ਪੇਜ ਤੇ, ਇੱਕ ਮੈਂ ਹੋਰ ਕੰਮ ਦਲੀ ਦੇਖੀ ਆ, ਕਮਜ਼ਰਫੀ ਦੇਖੀ ਆ ਕਿ ਆਮ ਆਦਮੀ ਪਾਰਟੀ ਦੇ ਅਧਿਕਾਰਤ ਪੇਜ ਤੋਂ ਜਿਹੜੀਆਂ ਫੋਟੋਆਂ ਪਾਈਆਂ ਗਈਆਂ ਉਹਦੇ ਵਿੱਚ ਸਿਰਫ ਧਾਲੀਵਾਲ ਸਾਹਿਬ ਤੇ ਖੁੱਡੀਆਂ ਸਾਹਿਬ ਦਿਖਾਈ ਦੇ ਰਹੇ ਨੇ, ਪਰ ਜਿਹੜੀਆਂ ਫੋਟੋਆਂ ਰਵਨੀਤ ਬਿੱਟੂ ਜੀ ਨੇ ਪਾਈਆਂ ਉਹਦੇ ਵਿੱਚ ਰਵਨੀਤ ਬਿੱਟੂ ਤੇ ਮੰਤਰੀ ਵੀ ਦਿਖਾਈ ਦੇ ਰਹੇ ਆ।
ਹੂੰ ਜੀ। ਹੂੰ ਬਿਲਕੁਲ।
ਉਹਨਾਂ ਨੇ ਰਵਨੀਤ ਬਿੱਟੂ ਨੂੰ ਕੱਟ ਦਿੱਤਾ।
ਹੂੰ
ਰਵਨੀਤ ਬਿੱਟੂ ਨੇ ਜਿਹੜੀਆਂ ਤਸਵੀਰਾਂ ਆਪਣੇ ਅਧਿਕਾਰਤ ਪੇਜ ਤੋਂ ਪਾਈਆਂ ਨੇ ਜੀ, ਉਹਨਾਂ ਨੇ ਉਹਨਾਂ ਨੂੰ ਬਰਕਰਾਰ ਰੱਖਿਆ।
ਆਮ ਆਦਮੀ ਪਾਰਟੀ ਵਾਲੇ ਮੰਤਰੀ ਵੀ ਹੈਗੇ।
ਯਾਰ ਆਹ ਚੀਜ਼ ਨਹੀਂ ਚਾਹੀਦੀ।
ਹੂੰ
ਮੈਂ ਅੱਗੇ ਵੀ ਗੱਲ ਸੁਣਾਈ ਆ, ਮੇਰੇ ਕੋਲ ਉਦੋਂ ਨਾ ਅਖਬਾਰ 'ਚ ਫੋਟੋ ਲੱਗਦੇ ਸਨ, ਅੱਜ ਕੱਲ੍ਹ ਤੁਹਾਡੇ ਵਾਂਗੂ ਵੀਡੀਓ ਨਹੀਂ ਪੈਂਦੇ, ਖਬਰਾਂ ਨਹੀਂ ਲੱਗਦੀਆਂ।
ਹੂੰ
ਤੇ ਅਗਲੇ ਦਿਨ ਅਖਬਾਰ 'ਚ ਖਬਰ ਜਿਹੜੀ ਲੱਗਦੀ ਹੁੰਦੀ ਉਹਦੇ ਵਿੱਚ ਇੱਕ ਫੋਟੋ ਲੱਗਦੀ, ਰੈਲੀ ਆ ਫਰਜ਼ ਕਰੋ ਦੋ ਤਿੰਨ ਲੱਗ ਗਈਆਂ ਜੇ ਇੱਦਾਂ, ਤਾਂ ਉਹਦਾ ਬੜਾ ਰੌਲਾ ਪੈਂਦਾ ਹੁੰਦਾ ਸੀ।
ਜੀ।
ਮੇਰੇ ਕੋਲ ਇੱਕ ਨੇਤਾ ਆ ਗਿਆ, ਮੈਂ ਨਾਂ ਨਹੀਂ ਲਊਂਗਾ, ਅੱਜ ਕੱਲ੍ਹ ਕਾਫੀ ਵੱਡਾ ਨੇਤਾ।
ਹੂੰ
ਤਾਂ ਉਹ ਕਹਿੰਦੇ ਜੀ ਕਿ ਸਾਡੀ ਫੋਟੋ ਭੇਜ ਦਿਓ ਯਾਰ, ਸਾਰਿਆਂ ਦੀ ਆ ਜਾਵੇ। ਮੈਂ ਕਿਹਾ ਜੀ ਹਾਂ ਉਹੀ ਭੇਜਾਂਗੇ ਜੀ, ਕੋਈ ਚੱਕਰ ਨਹੀਂ ਹੈ, ਲੱਗ ਜਾਊਗੀ।
ਹੂੰ ਹੂੰ
ਤੇ ਉਹ ਕਹਿੰਦੇ ਹਾਂ, ਮਤਲਬ ਕਿ ਫੋਟੋ ਭੇਜ ਕੇ ਮਾੜੀ ਜਿਹੀ ਉੱਧਰੋਂ ਕ੍ਰੌਪ ਕਰਦੀ, ਫਲਾਣੀ ਥਾਂ ਤੇ ਫਲਾਣਾ ਬੰਦਾ ਫਲਾਣੀ ਗੁੱਟ ਤੇ।
ਹੂੰ
ਮੈਂ ਕਿਹਾ ਯਾਰ ਇਹ ਕਿਹੜੀ ਗੱਲ ਹੈ ਯਾਰ, ਵੀ ਇੱਦਾਂ ਤਾਂ ਨਾ ਕਰੋ ਯਾਰ, ਵੀ ਮਤਲਬ ਕਿ ਕਿੰਨੀ ਛੋਟੀ ਗੱਲ ਹੈ।
ਹੂੰ ਜੀ। ਹੂੰ
ਫਿਰ ਉਹਨਾਂ ਨੂੰ ਮੈਂ ਸਮਝਾਇਆ ਕਿ ਪਾਰਟੀ ਯਾਰ ਬੰਦਿਆਂ ਨਾਲ ਹੁੰਦੀ, ਕਿਸੇ ਬੰਦੇ ਨਾਲ ਥੋੜ੍ਹੀ ਹੁੰਦੀ।
ਹੂੰ ਜੀ।
ਤੁਹਾਡੀ ਨਹੀਂ ਬਣਦੀ ਨਾ ਬਣੇ, ਸੋਹਣੀ ਗੱਲ ਹੈ, ਤਾਂ ਤੁਹਾਡੀ ਵੀ ਸਾਡੇ ਨਾਲ ਬਣਦੀ, ਉਹਨਾਂ ਦੀ ਵੀ ਬਣਦੀ ਹੈ।
ਹੂੰ
ਤੇ ਯਾਰ ਇਹ ਛੋਟੀਆਂ ਛੋਟੀਆਂ, ਤੇ ਫਿਰ ਉਹ ਨੇਤਾ ਮੰਨਿਆ, ਕਹਿੰਦਾ ਯਾਰ ਹਾਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਕੀ ਹੈ, ਵੱਜਣੀ ਤਾਂ ਸਾਡੀ ਪਾਰਟੀ ਦੀ ਹੈ ਨਾ।
ਜੀ ਜੀ। ਹੂੰ ਸਹੀ ਹੈ ਜੀ।
ਤਾਂ ਮਤਲਬ ਕਿ ਆਹ ਚੀਜ਼ ਹੁੰਦੀ ਹੈ। ਮੈਂ ਬੜਾ ਹੈਰਾਨ ਹੋਇਆ ਕਿ ਛੋਟੀ ਜਿਹੀ ਗੱਲ ਤੋਂ
ਹੂੰ
ਹੁਣ ਇਹ ਅੱਖ ਹੁੰਦੀ ਆਪੋ ਆਪਣੀ ਫੜਨ ਵਾਲੀ, ਤਾਂ ਮੈਂ ਉਸ ਚੀਜ਼ ਨੂੰ ਫੜਿਆ ਕਿ ਯਾਰ
ਜੀ। ਜਾਖੜ ਸਾਹਿਬ ਵੀ ਬੈਠੇ ਨੇ, ਜਿਹੜੀ 'ਚ ਬਿੱਟੂ ਸਾਹਿਬ ਬੈਠੇ ਨੇ, ਉਹ 'ਚ ਜਾਖੜ ਸਾਹਿਬ ਵੀ ਦਿਖ ਰਹੇ ਨੇ ਫੋਟੋ ਦੇ।
ਤਾਂ ਦੇਖ ਲਓ ਤੁਸੀਂ, ਕਿਉਂਕਿ ਦੇਖੋ ਰਵਨੀਤ ਬਿੱਟੂ ਬੇਸ਼ੱਕ ਆਪਾਂ ਉਹਨਾਂ ਦੀ ਤਨਜ਼ੀਮ ਦੇ ਜਾਂ ਕਹਿ ਲਓ ਕਿ ਉਹਨਾਂ ਦੇ ਆਡੀਓ ਆਈਡੀਓਲੋਜੀ ਜਾਂ ਉਹਨਾਂ ਦੀ ਰਾਜਨੀਤੀ ਦੇ ਸਮਰਥ ਸਮਰਥਕ ਹੋਈਏ ਜਾਂ ਨਾ ਹੋਈਏ, ਉਹ ਇੱਕ ਵੱਖਰਾ ਵਿਸ਼ਾ ਹੈ।
ਹਾਂ, ਉਹ ਇੱਕ ਵੱਖਰਾ ਹੈ ਜੀ। ਹਾਂਜੀ, ਵਿਸ਼ਾ। ਹੂੰ।
ਜਦ ਕੋਈ ਇੱਦਾਂ ਇੱਦਾਂ ਕੋਈ ਖੇਤੀ ਮੰਤਰੀ, ਸੈਂਟਰਲ ਮਿਨਿਸਟਰ ਕੋਈ ਆਉਂਦਾ ਹੈ ਤਾਂ ਉਹ ਵੀ ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰ ਰਹੇ ਨੇ ਨਾ ਉੱਥੇ ਬੈਠ ਕੇ ਨਾਲ।
ਹੂੰ ਜੀ, ਸਾਰੀਆਂ ਪਾਰਟੀਆਂ ਪੰਜਾਬ ਦੀਆਂ ਨੇ ਆਫਟਰ ਆਲ।
ਹਾਂਜੀ, ਪੰਜਾਬ ਲਈ ਗੱਲ ਹੋ ਰਹੀ ਹੈ। ਤਾਂ ਇਦਾਂ ਦੀ ਮੇਰੇ ਖਿਆਲ ਦੇ ਨਾਲ ਛੋਟੀ ਸੋਚ ਨਹੀਂ ਰੱਖਣੀ ਚਾਹੀਦੀ। ਜੇ ਰਵਨੀਤ ਬਿੱਟੂ ਇਦਾਂ ਕਰਦੇ ਤੇ ਮੈਂ ਰਵਨੀਤ ਬਿੱਟੂ ਹੋਰਾਂ ਦੀ ਵੀ ਆਲੋਚਨਾ ਕਰਦਾ ਕਿ ਨਹੀਂ ਯਾਰ, ਵੱਡਾ ਦਿਲ ਰੱਖੋ, ਫਰਾਖ ਦਿਲੀ ਰੱਖੋ, ਘੱਟੋ ਘੱਟ ਇਹਦੇ ਨਾਲ ਇੱਕ ਮੈਸੇਜ ਆਵੇ ਕਿ ਬਈ ਲੜਨਾ ਭਿੜਨਾ ਸਾਡਾ ਉਹ ਬਾਅਦ ਚ ਹੋ ਜਾਏਗਾ, ਅੱਜ ਫਿਲਹਾਲ ਅਸੀਂ ਇਕੱਠੇ ਹਾਂ।
ਜੀ। ਹੂੰ। ਬਿਲਕੁਲ, ਭਰਾਵਾਂ ਦੀ ਲੜਾਈ ਭਰਾਵਾਂ ਦੀ ਹੈ, ਸ਼ਰੀਕੇ ਨਾਲ ਅਲੱਗ ਹੈ।
ਹਾਂਜੀ, ਚਲੋ ਖੈਰ, ਹੁਣ ਜੇ ਆਪਾਂ ਅੱਗੇ ਤੁਰੀਏ ਤਾਂ ਜਦੋਂ ਇਹ ਵਿਜ਼ਿਟ ਕੇਜਰੀਵਾਲ ਸਾਹਿਬ ਦਾ ਐਨ ਬਿਲਕੁਲ ਮਤਲਬ ਕਿ ਸ਼ੁਰੂ ਹੋਣ ਜਾ ਰਿਹਾ ਸੀਗਾ, ਅਚਾਨਕ ਖਬਰ ਆਉਂਦੀ ਹੈ ਕਿ ਮਾਨ ਸਾਹਿਬ ਢਿੱਲੇ ਪੈ ਗਏ ਨੇ।
ਜੀ। ਹੂੰ।
ਅੱਛਾ, ਮੈਨੂੰ ਜਿੰਨਾ ਕੁ ਯਾਦ ਆ ਪਿਛਲੇ ਸਾਲ ਵੀਹ ਸਤੰਬਰ 'ਚ ਹੀ ਬਿਮਾਰ ਹੋਏ ਸਨ, ਜਿੰਨਾ ਕੁ ਮੈਨੂੰ ਯਾਦ ਹੈ ਧੁੰਦਲਾ ਧੁੰਦਲਾ, ਜੇ ਮੈਂ ਗਲਤ ਨਹੀਂ ਹੈ ਤਾਂ।
ਹੂੰ। ਜੀ।
ਤਾਂ ਉਹਦੇ ਬਾਅਦ ਕਹਾਣੀ ਇਹ ਪੈਂਦੀ ਆ ਕਿ ਅਮਨ ਅਰੋੜਾ ਤੇ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਮਤਲਬ ਇਹਨਾਂ ਦੇ ਘਰੇ ਵੀ ਗਏ ਨੇ, ਗ੍ਰਹਿ ਵਿਖੇ ਗਏ ਨੇ ਪਤਾ ਲੈਣ।
ਜੀ।
ਹੁਣ ਇੱਕ ਚੀਜ਼ ਹੋਰ ਹੁੰਦੀ ਹੈ ਕਿ ਅੱਜ ਕੱਲ੍ਹ ਮਾਨ ਸਾਹਿਬ ਪਹਿਲਾਂ ਤਾਂ ਫੋਰਟਿਸ 'ਚ ਗਏ ਚਲੇ ਸੀ, ਤੁਹਾਨੂੰ ਪਤਾ ਹੈ।
ਹੂੰ।
ਤਾਂ ਉਹਦੇ 'ਚ ਕੀ ਹੋਇਆ ਸੀਗਾ ਕਿ ਮਜੀਠੀਆ ਹੋਰਾਂ ਨੇ ਮੈਡੀਕਲ ਰਿਪੋਰਟ ਹਾਸਲ ਕਰ ਲਈ ਸੀਗੀ, ਲਿੰਕ ਹੁੰਦੇ ਨੇ, ਯਾਦ ਹੈ ਤੁਹਾਨੂੰ?
ਹੂੰ। ਜੀ, ਬਿਲਕੁਲ।
ਉਹਨਾਂ ਨੇ ਜੋ ਖੁਲਾਸਾ ਕੀਤਾ ਸੀਗਾ ਕਿ ਆਹ ਪ੍ਰੋਬਲਮ ਹੈ, ਐਗਜ਼ੈਕਟਲੀ ਮਤਲਬ ਕਿ ਮੀਡੀਆ ਨੇ ਵੀ ਉਹੀ ਕਹੀ।
ਹੂੰ।
ਇਹਨਾਂ ਨੇ ਉਸ ਤੋਂ ਬਾਅਦ ਫੋਰਟਿਸ ਦੇ ਵਿੱਚ ਜਾਣਾ ਤੇ ਬੰਦ ਕਰਤਾ ਹੈ। ਸ਼ਾਇਦ ਪੀਜੀਆਈ ਦੀ ਟੀਮ ਇਹਨਾਂ ਨੂੰ ਪਿੱਛੇ ਜੇ ਫੇਰ ਢਿੱਲੇ ਹੋ ਗਏ ਸਨ, ਯਾਦ ਹੋਣਾ ਤੁਹਾਨੂੰ ਕਿ ਪੀਜੀਆਈ ਦੀ ਟੀਮ ਚੈੱਕਅਪ ਵਾਸਤੇ ਆਈ ਸੀ।
ਜੀ। ਹੂੰ। ਜੀ।
ਹੁਣ ਉਹ ਕੰਮ ਚੱਲ ਪਿਆ। ਮਾਨ ਸਾਹਿਬ ਬਿਮਾਰ ਪੈਂਦੇ ਆ, ਕੇਜਰੀਵਾਲ ਸਾਹਿਬ ਤੇ ਅਰੋੜਾ ਸਾਹਿਬ ਜਾਂਦੇ ਆ। ਇਹਦਾ ਮਤਲਬ ਕਿ ਜਾਂ ਤਾਂ ਜ਼ਿਆਦਾ ਢਿੱਲੇ ਨੇ ਕਿ ਬਾਈ ਤੁਰ ਫਿਰ ਨਹੀਂ ਸਕਦੇ ਜਾਂ ਫੋਨ ਤੇ ਵੀ ਗੱਲਬਾਤ ਸ਼ਾਇਦ ਨਹੀਂ ਹੋ ਰਹੀ ਤੇ ਪਤਾ ਲੈਣਾ ਜ਼ਰੂਰੀ ਹੋ ਗਿਆ, ਤੇ ਜਾਂ ਸਰ ਗੱਲ ਕੋਈ ਹੋਰ ਹੈ, ਗੱਲ ਫਿਰ ਕੋਈ ਹੋਰ ਹੈ।
ਹੂੰ। ਜ਼ਰੂਰੀ ਹੋ ਗਿਆ ਜੀ। ਹੂੰ।
ਕਿਉਂ? ਕਿਉਂਕਿ ਕੇਜਰੀਵਾਲ ਦਾ ਅਚਾਨਕ ਦੌਰਾ ਰੱਖ ਲੈਣਾ ਇੰਨੇ ਦਿਨਾਂ ਬਾਅਦ, ਮਤਲਬ ਕਿ ਲਗਭਗ ਤੇਰਾਂ ਚੌਦਾਂ ਦਿਨ, ਦੋ ਹਫ਼ਤੇ ਹੋ ਗਏ ਨੇ ਹੜ੍ਹਾਂ ਨਾਲ ਜੂਝ ਰਿਹਾ ਪੰਜਾਬ ਨੂੰ, ਅਚਾਨਕ ਉਹਨਾਂ ਦਾ ਦੌਰਾ ਰੱਖ ਲੈਣਾ ਉਸ ਵੇਲੇ ਜਦੋਂ ਫੁੱਫੜ ਦਾ ਰੌਲਾ ਪਿਆ ਤੇ ਪੰਜਾਬ ਭਰ ਦੇ ਵਿੱਚ ਭਗਵੰਤ ਮਾਨ ਸਰਕਾਰ ਬੁਰੀ ਤਰ੍ਹਾਂ ਉਲਝ ਚੁੱਕੀ ਹੈ।
ਹੋ ਗਏ ਹੋ ਗਏ ਜੀ। ਹੂੰ।
ਔਰ ਮਾਨ ਸਰਕਾਰ ਛੱਡੋ, ਮਾਨ ਸਾਹਿਬ ਪ੍ਰਤੀ ਲੋਕਾਂ ਦਾ ਗੁੱਸਾ ਜਗਜ਼ਾਹਿਰ ਹੋ ਰਿਹਾ ਹੈ।
ਜੀ। ਬਿਲਕੁਲ, ਵੱਧ ਰਿਹਾ ਦਿਨੋਂ ਦਿਨ।
ਕੀ ਕੇਜਰੀਵਾਲ ਸਾਹਿਬ ਕੋਈ ਮੌਕੇ ਤੇ ਚੌਕਾ ਲਾਉਣਾ ਚਾਹੁੰਦੇ ਆ? ਪ੍ਰੈਸ਼ਰ, ਅਸਤੀਫਾ ਦਿਓ, ਕੋਈ ਐਸੀ ਚਰਚਾ ਤੇ ਨਹੀਂ?
ਹੋ ਸਕਦਾ। ਹੂੰ।
ਮਤਲਬ ਗੱਲ ਅਸੀਂ ਚਲੋ ਠੀਕ ਹੈ, ਬਿਮਾਰ ਸ਼ਿਮਾਰ ਤੇ ਬੰਦਾ ਕੋਈ ਹੋ ਸਕਦਾ ਹੈ, ਪਰ ਮੈਂ ਮਾਨ ਸਾਹਿਬ ਬਾਰੇ ਜਿੰਨਾ ਕੁ ਜਾਣਦਾ ਉਹ ਇਹ ਆ ਕਿ ਮਾਨ ਸਾਹਿਬ ਠੀਕ ਆ, ਹਰ ਇੱਕ ਬੰਦੇ ਦੀ ਕੁਆਲਿਟੀ ਵੀ ਹੁੰਦੀ ਹੈ, ਹਰ ਇੱਕ ਬੰਦੇ ਦੀ ਕਮਜ਼ੋਰੀ ਵੀ ਹੁੰਦੀ ਹੈ।
ਹੋ ਸਕਦਾ ਹੈ ਜੀ। ਕਮਜ਼ੋਰੀ ਵੀ ਜੀ।
ਮਾਨ ਸਾਹਿਬ ਨੂੰ ਅੱਛਾ ਇਹ ਗੱਲ ਕੋਈ ਔਨ the record ਦੱਸੇ ਜਾਂ ਨਾ ਦੱਸੇ, ਮੈਂ ਦੱਸ ਦਿੰਨਾ ਕਿ ਮਾਨ ਸਾਹਿਬ ਜਦੋਂ ਪ੍ਰੈਸ਼ਰ 'ਚ ਬਹੁਤ ਜ਼ਿਆਦਾ ਹੁੰਦੇ ਆ ਨਾ, ਕਿਉਂਕਿ ਪ੍ਰੈਸ਼ਰ ਹੈਂਡਲ ਕਰਨ ਦਾ ਹਰੇਕ ਦਾ ਆਪੋ ਆਪਣਾ ਤਰੀਕਾ ਹੁੰਦਾ ਸਰ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ।
ਹੂੰ ਹੂੰ ਤਰੀਕਾ ਹੈ ਬਿਲਕੁਲ।
ਇਹ ਮਤਲਬ ਕਿ ਤੁਸੀਂ ਆ ਪਿੱਛੇ ਜੇ ਉਹ ਦੇਖਿਆ ਹੀ ਆ, ਮਤਲਬ ਪੀਟੀਸੀ ਵਾਲਾ ਰੌਲਾ ਕੀ ਸੀਗਾ ਕਿ ਇੱਕ ਪ੍ਰੈਸ਼ਰ ਸੀ, ਉਸ ਪ੍ਰੈਸ਼ਰ ਦੇ ਵਿੱਚ ਮਾਨ ਸਾਹਿਬ ਮਤਲਬ ਕਿ ਪੱਤਰਕਾਰ ਦੇ ਨਾਲ ਜਿਸ ਤਰ੍ਹਾਂ ਉਲਝੇ, ਉਹ ਇੱਕ ਬੜਾ ਮਤਲਬ ਕਿ ਨੈਗੇਟਿਵ ਗਿਆ ਸਾਰਾ ਘਟਨਾਕ੍ਰਮ।
ਹੂੰ ਜੀ। ਹੂੰ ਹੂੰ
ਇਹ ਮਤਲਬ ਕਿ ਖਾਸੀਅਤਾਂ ਬਹੁਤ ਹੋਣਗੀਆਂ ਬਤੌਰ ਇੱਕ ਵਿਅਕਤੀ ਜਾਂ ਸਿਆਸਤਦਾਨ, ਉਹ ਰੱਖਦੇ ਹੋ ਜਗ੍ਹਾ, ਪਰ ਇਹ ਇੱਕ ਇਹਨਾਂ ਦੀ ਸ਼ਖਸੀਅਤ ਦਾ ਅਹਿਮ ਪੱਖ ਹੈ ਕਿ ਜਿਵੇਂ ਹੀ ਇਹ ਪਰੇਸ਼ਾਨੀ 'ਚ ਜਾਂਦੇ ਆ, ਕਿਉਂਕਿ ਦੇਖੋ ਪਰੇਸ਼ਾਨੀਆਂ ਸਾਰੀਆਂ ਦੀ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੀਆਂ ਨੇ, ਪਰੇਸ਼ਾਨੀਆਂ ਨੂੰ ਰਿਸਪੌਂਡ ਕੌਣ ਕਿਸ ਤਰ੍ਹਾਂ ਕਰਦਾ ਹੈ ਉਹੀ ਉਹੀ ਹਾਂਜੀ ਉਹੀ ਤੈਅ ਕਰਦਾ ਕਿ ਕੌਣ ਕਿੰਨੇ ਕੁ ਪਾਣੀ 'ਚ ਆ।
ਜੀ। ਹੂੰ ਜੀ। ਉਹ ਉਹ ਹਰੇਕ ਬੰਦੇ ਦਾ ਵੱਖਰਾ ਵੀ ਹੁੰਦਾ ਹੈ।
ਤਾਂ ਬਹਰਹਾਲ ਮੈਨੂੰ ਇਉਂ ਲੱਗਦਾ ਹੈ, ਦੇਖੋ ਇਹ ਮੇਰੀ ਆਬਜ਼ਰਵੇਸ਼ਨ ਹੈ, ਕੋਈ ਤੁਸੀਂ ਮੈਨੂੰ ਕਹੋ ਕਿ ਤੱਥ ਕੱਢ ਕੇ ਦੇ ਜਾਂ ਤੁਸੀਂ ਮੈਨੂੰ ਕਹੋ ਕਿ ਕੋਈ ਇਹਦਾ ਐਵੀਡੈਂਸ ਦੇ, ਮੇਰੇ ਕੋਲ ਕੁਝ ਨਹੀਂ, ਮੇਰੀ ਆਬਜ਼ਰਵੇਸ਼ਨ ਹੈ, ਮੇਰਾ ਆਪਣਾ ਤਜਰਬਾ ਹੈ ਸਰ।
ਹੂੰ ਹੂੰ ਜੀ। ਹੂੰ
ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਿਆਸੀ ਐਂਗਲ ਵੀ ਹੈ। ਠੀਕ ਹੈ, ਹੋ ਸਕਦਾ ਸਿਹਤ ਉਹਨਾਂ ਦੀ ਢਿੱਲੀ ਮੱਠੀ ਹੋਵੇ, ਮੈਂ ਉਸ ਗੱਲ ਤੋਂ ਇਨਕਾਰੀ ਨਹੀਂ ਹਾਂ।
ਹੂੰ
ਕਈ ਵਾਰ ਬੰਦੇ ਦੇ ਘਰੇਲੂ ਹਾਲਾਤ, ਸਿਆਸੀ ਹਾਲਾਤ, ਪਾਰਟੀ ਦੇ ਅੰਦਰੂਨੀ ਹਾਲਾਤ ਵੱਖੋ ਵੱਖਰੇ ਹੁੰਦੇ ਨੇ, ਪਰ ਮੇਰਾ ਮੰਨਣਾ ਹੈ ਕਿ ਜਿਸ ਤਰ੍ਹਾਂ ਦੇ ਮੈਨੂੰ ਅਸਾਰ ਲੱਗ ਰਹੇ ਨੇ, ਅਮਨ ਅਰੋੜਾ ਜੀ ਉਹਨਾਂ ਦਾ ਜਾਣਾ, ਕੇਜਰੀਵਾਲ ਸਾਹਿਬ ਦਾ ਜਾਣਾ, ਦੋਵਾਂ ਦਾ ਇੱਕੋ ਗੱਡੀ 'ਚ ਬੈਠ ਕੇ ਜਾਣਾ ਤੇ ਪੰਜਾਬ ਪ੍ਰਸ਼ਾਸਨ ਵੱਲੋਂ ਬਿਲਕੁਲ ਚੁੱਪ ਵੱਟ ਲੈਣਾ ਬਿਮਾਰੀ ਸੰਬੰਧੀ, ਮੈਨੂੰ ਇਹ ਲੱਗਦਾ ਕਿ ਕੁਝ ਸਿਆਸੀ ਮਾਮਲਾ ਵੀ ਉਲਝਦਾ ਦਿਖਾਈ ਦੇ ਰਿਹਾ ਹੈ।
ਹੁੰਦੇ ਆ ਜੀ। ਹੂੰ ਹੂੰ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ।
ਜੀ।
ਚਲੋ ਇਹ ਤੇ ਹੁਣ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ ਕਿ ਕੇਜਰੀਵਾਲ ਸਾਹਿਬ ਬਾਹਰ ਆ ਕੇ ਕੀ ਦੱਸਦੇ ਨੇ ਜਾਂ ਫਿਰ ਮਾਨ ਸਾਹਿਬ ਉਸ ਤੋਂ ਬਾਅਦ ਕੀ ਦੱਸਦੇ ਨੇ। ਬਿੰਨੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।